ਤੁਹਾਡੇ ਵੀ ਲੱਤਾਂ ਦੇ ਵਿੱਚ ਬੇਚੈਨੀ ਜੀ ਲੱਗੀ ਰਹਿੰਦੀ ਹੈ, ਲੱਤਾਂ ਦੇ ਵਿੱਚ ਸੁੰਨਾਪਣ, ਲੱਤਾਂ ਦੇ ਵਿੱਚ ਕੀੜੀਆਂ ਚੱਲਣੀਆਂ, ਲੱਤਾਂ ਦੇ ਵਿੱਚ ਦਰਦ ਰਹਿਣਾ, ਲੱਤਾਂ ਦੇ ਵਿੱਚ ਰਾਤ ਨੂੰ ਸੋਜ ਆ ਜਾਣੀ। ਸੋ ਸਾਰੀਆਂ ਮੁਸੀਬਤਾਂ ਤੋਂ ਤੁਸੀਂ ਬਚਣ ਲਈ ਆਸਾਨ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਬਹੁਤ ਜਲਦੀ ਲੱਤਾਂ ਦੇ ਜੋ ਦਰਦ ਹੈ ਜਾਂ ਲੱਤਾਂ ਦਾ ਸੁੰਨਾਪਣ ਹੈ, ਉਸ ਤੋਂ ਰਾਹਤ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਪਹਿਲੀ ਐਕਸਰਸਾਈਜ਼ ਕੀ ਕਰੋਗੇ ਤੁਸੀਂ? ਥੱਲੇ ਬੈਠ ਜਾਣਾ ਇਦਾਂ ਕਰਕੇ ਔਰ ਦੋਨੋਂ ਲੱਤਾਂ ਖੋਲ ਦੇਣੀਆਂ ਇਦਾਂ, ਜਿੰਨੀਆਂ ਵੱਧ ਤੋਂ ਵੱਧ ਖੋਲ ਸਕਦੇ ਹੋ। ਇਸ ਜਗ੍ਹਾ ਤੇ, ਇਸ ਜਗ੍ਹਾ ਤੇ, ਇਸ ਜਗ੍ਹਾ ਤੇ ਇੱਕ ਵਾਰ 'ਚ ਹੀ ਖਿੱਚ ਪਏਗੀ। ਦਸ ਸੈਕਿੰਡ ਹੋਲਡ ਰੱਖੋਗੇ, ਫਿਰ ਵਾਪਸ ਇਸ ਦੇ ਦਸ ਸੈੱਟ। ਦੂਜੀ ਕਸਰਤ ਕੀ ਕਰਨੀ ਹੈ? ਤੁਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਪਾਈਪ ਲੈ ਲੈਣਾ ਇਦਾਂ ਦਾ ਔਰ ਚੇਅਰ ਤੇ ਬੈਠ ਜਾਣਾ ਔਰ ਇਦਾਂ ਇਸ ਨੂੰ ਨੀਚੇ ਰੱਖ ਕੇ ਪੰਜ ਤੋਂ ਸੱਤ ਮਿੰਟ ਡੇਲੀ, ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਤੁਸੀਂ ਇਦਾਂ ਕਰਨੀ ਹੀ ਕਰਨੀ ਹੈ। ਇਹ ਹੋਗੀ ਦੂਜੀ ਕਸਰਤ। ਤੀਜੀ ਕਸਰਤ ਕੀ ਕਰੋਗੇ ਤੁਸੀਂ? ਬੈੱਡ ਤੇ ਪੈ ਜਾਓਗੇ ਔਰ ਤੁਸੀਂ ਆਪਣੇ ਦੋਨੋਂ ਆਪਦੇ ਗੋਡੇ ਖੋਲ ਦੇਣੇ ਆ ਔਰ ਇਸ ਗੋਡੇ ਨੂੰ ਇਸ ਗਿੱਟੇ ਨਾਲ ਪੰਜ ਸੈਕਿੰਡ ਹੋਲਡ, ਦੂਸਰੇ ਗੋਡੇ ਨੂੰ ਦੂਸਰੇ ਗਿੱਟੇ ਨਾਲ ਪੰਜ ਸੈਕਿੰਡ ਹੋਲਡ, ਇਸ ਦੇ ਦਸ ਸੈੱਟ ਲਾਓ। ਚੌਥੀ ਕਸਰਤ, ਗੋਡਾ ਮੋੜ ਲੈਣਾ, ਲੱਤ ਉੱਪਰ ਚੱਕਣੀ, ਵਾਪਸ, ਲੱਤ ਉੱਪਰ ਚੱਕਣੀ, ਵਾਪਸ, ਇਦਾਂ ਗੋਡੇ ਦੇ ਪਿੱਛੋਂ ਫੜ ਕੇ ਕਰਨਾ। ਪੰਦਰਾਂ ਵੀਹ ਵਾਰ ਇੱਧਰ ਕਰਾਂਗੇ, ਪੰਦਰਾਂ ਵੀਹ ਵਾਰ ਉੱਧਰ ਕਰਾਂਗੇ। ਸਾਰੀਆਂ ਕਸਰਤਾਂ ਕਰੋਗੇ ਤਾਂ ਲੱਤਾਂ ਦੇ ਵਿੱਚ ਮਜ਼ਬੂਤੀ ਆ ਜਾਏਗੀ। ਸਤਿ ਸ਼੍ਰੀ ਅਕਾਲ ਜੀ।